ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਰਣਜੀਤ ਸਾਗਰ ਡੈਮ ਦੀ ਝੀਲ ਤੇ ਪਹੁੰਚੇ ਪ੍ਰਵਾਸੀ ਪੰਛੀ। ਪਿਛਲੇ ਸਾਲ ਨਾਲੋਂ ਇਸ ਸਾਲ 4 ਗੁਣਾ ਵੱਧ ਪ੍ਰਵਾਸੀ ਪੰਛੀ ਆਏ ਨੇ। ਜੰਗਲੀ ਜੀਵ ਵਿਭਾਗ ਦੇ ਵੱਲੋਂ ਇਹਨਾਂ ਪੰਛੀਆਂ ਦਾ ਸਰਵੇ ਕੀਤਾ ਜਾ ਰਿਹਾ ਹੈ। ਦਰਅਸਲ ਮੌਸਮ ਦੇ ਵਿੱਚ ਬਦਲਾਵ ਦੇ ਨਾਲ ਕਈ ਪ੍ਰਵਾਸੀ ਪੰਛੀ ਆਪਣੇ ਦੇਸ਼ ਛੱਡ ਕੇ ਭਾਰਤ ਦੇ ਕਈ ਇਲਾਕਿਆਂ ਦੇ ਵਿੱਚ ਚਲੇ ਜਾਂਦੇ ਹੈ। ਅਜਿਹਾ ਹੀ ਇੱਕ ਸਥਾਨ ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦੀ ਝੀਲ ਹੈ, ਜਿੱਥੇ ਪ੍ਰਵਾਸੀ ਪੰਛੀ ਪਹੁੰਚ ਰਹੇ ਨੇ। ਜੰਗਲੀ ਜੀਵ ਵਿਭਾਗ ਦੇ ਵੱਲੋਂ ਇਸ ਪਾਸੇ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਅਤੇ ਆਉਣ ਵਾਲੇ ਸਾਰੇ ਪ੍ਰਵਾਸੀ ਪੰਛੀਆਂ ਦੀ ਗਿਣਤੀ ਅਤੇ ਨਿਗਰਾਨੀ ਜੰਗਲੀ ਜੀਵ ਵਿਭਾਗ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਪਿਛਲੇ ਸਾਲ ਦੇ ਨਾਲੋਂ ਇਸ ਸਾਲ ਰਣਜੀਤ ਸਾਗਰ ਡੈਮ ਦੀ ਝੀਲ ਦੇ ਵਿੱਚ 4 ਗੁਣਾ ਵੱਧ ਪ੍ਰਵਾਸੀ ਪੰਛੀ ਪਹੁੰਚੇ ਨੇ, ਪਰ ਵੱਖ-ਵੱਖ ਕਿਸਮ ਦੇ ਪੰਛੀ ਝੀਲ ਦੇ ਵਿੱਚ ਆਪਣੇ ਭੋਜਨ ਦੀ ਭਾਲ ਕਰ ਰਹੇ ਨੇ, ਕਿਉਂਕਿ ਇਸ ਵਾਰ ਮੌਸਮ ਪੂਰੀ ਤਰ੍ਹਾਂ ਅਨੁਕੂਲ ਹੋਣ ਕਾਰਨ ਸਾਈਬੇਰੀਅਨ ਪੰਛੀਆਂ ਦੀ ਗਿਣਤੀ ਜ਼ਿਆਦਾ ਹੈ। ਇਹ ਪੰਛੀ ਸਾਈਬੇਰੀਆ, ਰੂਸ ਅਤੇ ਯੂਕਰੇਨ ਆਦਿ ਦੇਸ਼ਾਂ ਤੋਂ ਭਾਰਤ ਆ ਕੇ ਕਈ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਪਠਾਨਕੋਟ ਪਹੁੰਚ ਚੁੱਕੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ DFO wild life Paramjit Singh ਨੇ ਦੱਸਿਆ ਕਿ ਪਿਛਲੇ ਕੁਝ ਸਾਲਾਂ ਦੇ ਮੁਕਾਬਲੇ ਇਸ ਸਾਲ ਪ੍ਰਵਾਸੀ ਪੰਛੀਆਂ ਦੀ ਗਿਣਤੀ ਵੱਧ ਹੈ। ਰਣਜੀਤ ਸਾਗਰ ਡੈਮ ਦੀ ਝੀਲ ਦੇ ਵਿੱਚ ਇਸ ਸਾਲ 5000 ਦੇ ਕਰੀਬ ਪ੍ਰਵਾਸੀ ਪੰਛੀ ਦੇਖੇ ਗਏ ਨੇ।
ਜੀ, ਬਿਲਕੁਲ ਸਹੀ ਗੱਲ ਆ। ਰਣਜੀਤ ਸਾਗਰ ਡੈਮ ਜਿਹੜੀ ਆ ਸਾਡੀ ਵੈਟਲੈਂਡ ਵੀ ਆ ਅਤੇ ਇੱਥੇ ਜਿਹੜੇ ਸਾਈਬੇਰੀਅਨ ਬਰਡ ਜਿਹੜੇ ਆ ਆ ਰਹੇ, ਗੀਜ਼ ਜ਼ਿਆਦਾ ਆ ਰਹੀ ਇੱਥੇ। ਅਤੇ ਇੱਥੇ ਇਸ ਵਾਰ ਪਿਛਲੇ ਸਾਲ ਜਿਹੜੀ ਸੀਗੀ 1500 ਤੋਂ 1200 ਤੋਂ 1500 ਸੀਗੀ, ਉਸ ਤੋਂ ਪਿਛਲੇ ਸਾਲ 1000 1200 ਦੇ ਲਾਗੇ ਛਾਗੇ ਸੀ। ਇਸ ਸਾਲ ਜਿਹੜੀ ਆ ਸਾਡੇ ਅੰਦਾਜ਼ੇ ਮੁਤਾਬਕ ਜਿਹੜੀ 5000 ਪਲੱਸ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਆ। ਅਤੇ ਉਹਦੇ ਵਿੱਚ ਜਿਹੜਾ ਮੇਨ ਕਾਰਨ ਜਿਹੜਾ ਹੈਗਾ ਵਾ, ਉਹਦੇ ਵਿੱਚ ਇੱਕ ਤਾਂ ਹੈਬੀਟੇਟ ਇੰਪਰੂਵਮੈਂਟ ਆ, ਦੂਜਾ ਉਹਦੀ ਪ੍ਰੋਟੈਕਸ਼ਨ ਆ, ਤੀਜਾ ਹੈ ਕਿ ਮੌਸਮ ਜਿਹੜਾ ਵਾ ਉਹ ਬੜਾ ਫੇਵਰੇਬਲ ਆ ਮਾਈਗ੍ਰੇਟਰੀ ਬਰਡ ਵਾਸਤੇ। ਇਹ ਮੋਸਟਲੀ ਸਾਈਬੇਰੀਆ, ਰਸ਼ੀਆ ਇਹਨਾਂ ਸਾਈਡਾਂ ਤੋਂ ਆਉਂਦੇ ਆ, ਕਿਉਂਕਿ ਉੱਥੇ ਜ਼ਿਆਦਾ ਸਨੋਫਾਲ ਹੋਣ ਕਰਕੇ ਫਿਰ ਇਹ ਥੋੜ੍ਹਾ ਜਿਹਾ ਇੱਧਰਲੇ ਪਾਸੇ ਆ ਜਾਂਦੇ ਆ। ਅਤੇ ਇਹ ਨਵੰਬਰ ਸ਼ੁਰੂ ਦੇ ਵਿੱਚ ਔਰ ਫਰਵਰੀ ਐਂਡ ਤੱਕ ਇਹਨਾਂ ਨੇ ਇੱਥੇ ਰਹਿਣਾ ਆਪਣੇ ਕੋਲ, ਅਤੇ ਇਸ ਤੋਂ ਬਾਅਦ ਇਹ ਜਿਹੜੇ ਆ ਗਰਮੀ ਹੋਣ ਕਰਕੇ ਫਿਰ ਵਾਪਸ ਚੱਲ ਜਾਂਦੇ ਆ।
ਇਸ ਵਾਰ ਇੰਨੇ ਬਰਡਸ ਜ਼ਿਆਦਾ ਆਏ ਪਿਛਲੇ ਸਾਲਾਂ ਦੇ ਨਾਲ, ਕੀ ਕਾਰਨ ਹੈ ਇਸ ਵਾਰ ਕੀ?
ਦੇਖੋ, ਇਹਦੇ ਵਿੱਚ ਇੱਕ ਤਾਂ ਮੌਸਮ ਜਿਹੜਾ ਬਹੁਤ ਫੇਵਰੇਬਲ ਬਣਿਆ ਹੋਇਆ। ਨੰਬਰ 2, ਐਤਕੀ ਵੈਟਲੈਂਡ ਜਿਹੜੀ ਆ, ਵੈਟਲੈਂਡ ਵਿੱਚ ਜਿਹੜੀ ਰਣਜੀਤ ਸਾਗਰ ਝੀਲ ਜਿਹੜੀ ਆ, ਝੀਲ ਦੇ ਵਿੱਚ ਪਾਣੀ ਜਿਹੜਾ ਉਹ ਮਤਲਬ ਕਿ ਅੱਗੇ ਨਾਲੋਂ ਘੱਟ ਸੀਗਾ। ਉਹਦੇ ਵਿੱਚ ਕਰਕੇ ਜਿਹੜਾ ਜਾਨਵਰ ਜਿਹੜੇ ਪੰਛੀ ਆ, ਇਹਨਾਂ ਨੂੰ ਉੱਥੇ ਜਿਹੜਾ ਰਹਿਣ ਵਾਸਤੇ, ਖਾਣ ਪੀਣ ਵਾਸਤੇ ਵਧੀਆ ਐਟਮੋਸਫੀਅਰ ਮਿਲਿਆ ਵਾ। ਉਹਦੇ ਕਰਕੇ ਜਿਹੜਾ ਇਹ ਐਤਕੀ ਜ਼ਿਆਦਾ ਆ ਉੱਥੇ।